ਕੋਈ ਮਾਤਾ ਦਿਲ 'ਚ ਸੋਚ ਰਹੀ ਹੈ ਵੀ ਸਾਡੀ ਕੋਈ ਪੁੱਛਾ ਨਿਕਲੀ ਆ, ਉਹਨਾਂ ਦੇ ਕੋਈ ਜਵਾਕ ਖਰਾਬ ਹੋ ਜਾਂਦਾ ਹੁਣ ਪਹਿਲੀ ਗੱਲ ਆਏ ਹੋਣਾ। ਕੋਈ ਮਾਤਾ ਦਿਲ 'ਚ ਸੋਚ ਰਹੀ ਵੀ ਸਾਡੇ ਜਵਾਕ ਖਰਾਬ ਹੋ ਜਾਂਦਾ ਹੋਵੇ, ਪਹਿਲੀ ਗੱਲਾਂ ਦੇ ਕਣ ਹੋਣਾ।
ਤਿੱਖੀਆਂ ਤਿੱਖੀਆਂ ਛੁਰੀਆਂ ਦੇ ਨਾਲ ਸ਼ਾਮਲ ਹੋਣਾ ਪੈਂਦਾ।
ਪਹਿਲੀ ਗੱਲਾਂ ਦੇ ਕਣ ਹੋਣਾ।
ਆ ਨੇ ਬਾਬਾ ਜੀ।
ਕਿੱਥੋਂ ਆਇਆ ਮਾਤਾ?
ਪਾਲੀਆ ਖੁਰਦ ਤੋਂ ਜੀ।
ਹੈ ਮਾਤਾ?
ਪਾਲੀਆ ਖੁਰਦ ਤੋਂ।
ਇਹ ਕਿੱਥੇ ਆ ਮਾਤਾ?
ਨਾਭੇ ਦੇ ਕੋਲੇ ਆ ਜੀ।
ਕਿਹੜਾ ਮਾਤਾ ਪਿੰਡ ਆ?
ਪਾਲੀਆ ਖੁਰਦ।
ਚੱਲੀ ਫਕਰਾ ਪਾ।
ਤਿੱਖੀਆਂ ਤਿੱਖੀਆਂ ਛੁਰੀਆਂ ਦੇ ਨਾਲ ਸ਼ਾਮਲ ਹੋਣਾ ਪੈਂਦਾ। ਤਿੱਖੀਆਂ ਛੁਰੀਆਂ ਦੇ ਨਾਲ ਸ਼ਾਮਲ ਹੋਣਾ ਪੈਂਦਾ। ਓ ਮੈਂ ਪਾਪੀ ਦੇ ਦਿਲ ਦੇ ਵੇੜੇ, ਮੈਂ ਪਾਪੀ ਦੇ ਦਿਲ ਦੇ ਵੇੜੇ ਦਰ ਤੇ ਅਰਜ਼ ਕਰਾਂ।
ਹਕਲਾ ਮਾਤਾ, ਜਵਾਕ ਖਰਾਬ ਕੀ ਜਾਂਦਾ ਹੋ ਜਾਂਦਾ ਹੋਵੇ? 1 2 3, ਤਿੰਨ ਜਵਾਕ ਖਰਾਬ ਹੋ ਗਏ ਮਾਤਾ। ਹੈ ਮਾਤਾ, ਇਹ ਤਾਂ ਤਿੰਨ ਗੇਲਾਂ ਹੋ ਗਏ। 10 ਦਿਨ ਰੰਗੇ ਸੀ ਮਾਤਾ, ਉਦੋਂ ਵੀ ਢਿੱਲੇ ਹੋ ਗਏ ਸੀ।
ਆ ਇੱਕ ਮਾਤਾ ਹੋਰ ਆ ਜੀ।
ਇਹਦਾ ਮਾਤਾ ਤਿੰਨ ਗੇਲਾਂ ਮਾਤਾ ਜੀ, ਆਜੋ, ਪਿੱਛੇ ਹੋ ਜੀ। ਕੋਈ 10ਵੇਂ ਦਿਨ ਕੋਈ ਮਹਾਮਾਰੀ ਫੇਰ ਆ ਗਈ ਸੀ ਮਾਤਾ। ਚੱਲ ਬਾਬਾ ਓਏ।
ਹੋ ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ।
ਮਾਤਾ, ਤੁਹਾਡੇ ਹਰਦੀਪ ਕੌਣ ਹੈ? ਤੁਹਾਡੀ ਦਰਾਣੀ ਦੀ ਹਰਦੀਪ ਭੈਣਾ। ਲੈ ਮਾਤਾ, ਤੁਹਾਡੇ ਬੱਚੇ ਦਾ ਨਾਮ ਵੀ ਹਰਦੀਪ ਏ ਧਰਦੀ। ਟੇਕ ਮੱਥਾ ਮਾਤਾ।
ਉਹ ਪੁੱਤ ਬਗਾਨਾ ਠੰਡ ਨਾ ਪੈਂਦੀ, ਉਹ ਪੁੱਤ ਬਗਾਨਾ ਠੰਡ ਨਾ ਪੈਂਦੀ। ਹੋਏ ਗੱਲ ਸਾਰੀ ਦੁਨੀਆ ਕਹਿੰਦੀ, ਏ ਗੱਲ ਸਾਰੀ ਦੁਨੀਆ ਕਹਿੰਦੀ, ਇਹ ਗੱਲ ਸਾਰੀ ਦੁਨੀਆ ਕਹਿੰਦੀ, ਇਹ ਗੱਲ ਸਾਰੀ ਦੁਨੀਆ ਕਹਿੰਦੀ।